ਇੱਕ ਏਕੜ 'ਤੇ ਕਿਸਾਨਾਂ ਨੂੰ ਕਿੰਨਾ ਕਰਜ਼ਾ ਮਿਲੇਗਾ, ਸਰਕਾਰ ਕਰੇਗੀ ਤੈਅ: Manpreet Badal. ਪੰਜਾਬ ਦੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਦਾ ਕਹਿਣਾ ਹੈ ਕਿ ਸਰਕਾਰ ਇਸ ਗੱਲ ਦਾ ਫੈਸਲਾ ਕਰੇਗੀ ਕਿ ਕਿਸਾਨਾਂ ਨੂੰ ਇੱਕ ਏਕੜ 'ਤੇ ਕਿੰਨਾ ਕਰਜ਼ਾ ਮਿਲੇਗਾ।
ਅੱਜ ਵਿਧਾਨ ਸਭਾ ਦੇ ਇਜਲਾਸ ਤੋਂ ਪਹਿਲਾਂ ਜਿਹੜੀ ਕੈਬਨਿਟ ਮੀਟਿੰਗ ਅੱਜ ਮੁਨੱਕਦ ਕੀਤੀ ਗਈ ਔਰ ਉਹਦੇ ਵਿੱਚ ਸਿਰਫ ਦੋ ਹੀ ਫੈਸਲੇ ਲਏ ਗਏ ਔਰ ਦੋਨੇ ਹੀ ਫੈਸਲੇ ਜਿਹੜੇ ਪੰਜਾਬ 'ਚ ਜਿਹੜੇ ਕਾਨੂੰਨ ਜਾਂ ਬਿੱਲ ਮੌਜੂਦ ਨੇ, ਉਹਨਾਂ 'ਚ ਤਰਮੀਮਾਂ ਲੈ ਕੇ ਆਏ। ਸੋ ਸਭ ਤੋਂ ਪਹਿਲਾਂ ਤਾਂ ਕੈਬਨਿਟ ਨੇ ਇਸ ਨੂੰ ਮਨਜ਼ੂਰੀ ਦਿੱਤੀ ਹੈ ਕਿ Punjab Settlement of Agriculture Indebtedness Act 2016 ਬਣਿਆ ਸੀ ਔਰ ਇਹਦੇ ਤਹਿਤ ਇਹ ਜਿਹੜੀ ਸੈਕਸ਼ਨ 5 ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਹਰ ਜ਼ਿਲ੍ਹੇ ਦੇ ਵਿੱਚ ਇੱਕ ਫੋਰਮ ਬਣੇਗਾ, ਜਿਹਦੇ ਵਿੱਚ ਕਿ ਇੱਕ ਜੱਜ, ਇੱਕ ਰੈਵਨਿਊ ਮਹਿਕਮੇ ਦਾ ਬੰਦਾ, ਇੱਕ ਐਗਰੀਕਲਚਰ ਡਿਪਾਰਟਮੈਂਟ ਦਾ ਬੰਦਾ ਬੈਠ ਕੇ ਔਰ ਜਿਹੜੀ ਇੰਡੈਟਡਨੈਸ ਹੈ ਜਾਂ ਕਰਜ਼ਾ ਹੈਗੀ, ਉਹ ਕਰਜ਼ੇ ਤੇ ਕਚਹਿਰੀ ਲੱਗਿਆ ਕਰੂਗੀ ਔਰ ਇਹ ਫੈਸਲੇ ਕਰਿਆ ਕਰਨਗੇ। ਅੱਜ ਦੀ ਜਿਹੜੀ ਕੈਬਨਿਟ ਦੀ ਮੀਟਿੰਗ ਸੀ, ਉਹਦੇ ਵਿੱਚ ਫੈਸਲਾ ਕੀਤਾ ਹੈ ਕਿ ਹਰ ਜ਼ਿਲ੍ਹੇ ਦੀ ਬਜਾਏ, ਔਰ ਹਰ ਜ਼ਿਲ੍ਹੇ 'ਚ ਸ਼ਾਇਦ ਇੰਨਾ ਫੁੱਟਫਾਲ ਵੀ ਨਾ ਹੋਵੇ, ਤੇ ਇਹਨੂੰ ਕਮਿਸ਼ਨਰੇਟ ਲੈਵਲ ਤੇ ਲੈ ਕੇ ਆਏ ਹਰ ਤਿੰਨ ਜ਼ਿਲ੍ਹਿਆਂ ਦਾ। ਇੱਕ ਤਾਂ ਇਹਦੇ ਵਿੱਚ ਇਹ ਤਰਮੀਮ ਕੀਤੀ ਹੈ। ਦੂਸਰੀ ਤਰਮੀਮ ਜਿਹੜੀ ਹੈ, ਉਹ ਲੈ ਕੇ ਆਏ ਹਾਂ ਕਿ ਇੱਕ ਕਿਸਾਨ ਇੱਕ ਏਕੜ 'ਚ ਕਿੰਨਾ ਪੈਸਾ ਇੱਕ ਮਨੀ ਲੈਂਡਰ ਤੋਂ ਲੈ ਸਕਦਾ ਹੈ, ਉਹ ਸਰਕਾਰ ਤੈਅ ਕਰੂਗੀ। ਇਹ ਨਾ ਹੋਵੇ ਕਿ ਜਿਹੜੇ ਕਰਜ਼ੇ ਹੈ ਉਹ ਇੰਨੇ ਕੁ ਹੋ ਜਾਣ ਕਿ ਫਿਰ ਉਹਦੇ 'ਚ ਖੁਦਕੁਸ਼ੀਆਂ ਹੁੰਦੀਆਂ ਜਾਂ ਕਿਸਾਨ ਜਿਹੜਾ ਉਹ ਉਹਨੂੰ ਦੇ ਨਹੀਂ ਸਕਦਾ। ਸੋ ਸਾਰੀ ਫਾਰਮਰ ਤੇ ਫਾਰਮ ਲੇਬਰ, ਇਹਦੇ ਲਈ ਜਿਹੜਾ 2016 ਦਾ ਬਿੱਲ ਸੀਗਾ, ਉਹਦੇ ਦੋ ਤਰਮੀਮਾਂ, ਇੱਕ ਤਾਂ ਕਮਿਸ਼ਨਰੇਟ ਲੈਵਲ ਤੇ ਫੈਸਲੇ ਕਰਨ ਵਾਸਤੇ ਉਹ ਜਿਹੜੀਆਂ ਕੋਰਟਾਂ ਜਿਹੜੀਆਂ ਉਹ ਸੈਟਅਪ ਹੋਣ, ਔਰ ਦੂਸਰਾ ਸੀਗਾ ਕਿ ਜਿਸ ਤਰ੍ਹਾਂ ਮੈਂ ਕਿਹਾ ਕਿ ਪਰ ਏਕੜ ਕਿੰਨਾ ਕਰਜ਼ਾ ਹੈ, ਇਹ ਹਰ ਸਾਲ ਸਰਕਾਰ ਜਿਹੜੀ ਹੈ ਇਹਦਾ ਤਾਯੁਨ ਕਰੂਗੀ, ਇਹਦਾ ਫੈਸਲਾ ਕਰੂਗੀ। ਦੂਸਰਾ ਜਿਹੜਾ ਪੁਰਾਣਾ ਐਕਟ ਹੈ, Punjab Agriculture Producers Market Act 1961 ਦੇ ਵਿੱਚ, ਤੇ ਉਹਦੇ ਵਿੱਚ ਜਿਹੜੇ ਜਿੰਸਾਂ ਪੰਜਾਬ 'ਚ ਵਿਕਦੀਆਂ, ਉਹਦੇ ਤੇ ਜੋ ਕਮਿਸ਼ਨ ਹੈ, ਇਸ ਵੇਲੇ 2.5% ਕਮਿਸ਼ਨ ਹੈ, ਤੇ ਇਹਦੇ ਵਿੱਚ ਇੱਕ ਛੋਟੀ ਜਿਹੀ ਤਰਮੀਮ ਹੈ ਕਿ ਇਸ ਕਮਿਸ਼ਨ ਦੇ ਵਿੱਚ ਸਰਕਾਰ ਕੋਈ ਫੀ ਲਾ ਸਕਦੀ ਹੈ, ਕੋਈ ਫੀ ਲਾ ਸਕਦੀ ਹੈ। ਔਰ ਫੀ ਦਾ ਮਤਲਬ ਹੈ ਕਿ ਇਹ ਪੈਸਾ ਇੱਕ ਪ੍ਰਾਈਸ ਸਟੇਬਲਾਈਜੇਸ਼ਨ ਫੰਡ ਦੇ ਵਿੱਚ ਜਾਏਗਾ। ਇਹ ਫੀ ਕਿੰਨੀ ਹੋਏਗੀ, ਇਹਦੇ 'ਚ ਕੋਈ ਤੈਅ ਨਹੀਂ ਕੀਤਾ। ਇੱਕ ਇਨੇਬਲਿੰਗ ਪ੍ਰੋਵੀਜ਼ਨ ਹੈ ਕਿ ਅਗਰ ਇਹ ਕਰਨੀ ਪੈ ਜਾਏ, ਗਵਰਨਮੈਂਟ ਆਫ ਇੰਡੀਆ ਨੇ ਇੱਕ ਪ੍ਰਾਈਸ ਸਟੇਬਲਾਈਜੇਸ਼ਨ ਫੰਡ ਕੀਤਾ ਕਿ ਜਿੰਨਾ ਪੰਜਾਬ ਸਰਕਾਰ ਉਹਦੇ ਵਿੱਚ ਪਾ ਦੂਗੀ, 50% ਪੰਜਾਬ ਸਰਕਾਰ ਦਾ ਹੋਏਗਾ, 50% ਗਵਰਨਮੈਂਟ ਆਫ ਇੰਡੀਆ ਦਾ। ਤੇ ਪ੍ਰਾਈਸ ਸਟੇਬਲਾਈਜੇਸ਼ਨ ਫੰਡ ਦਾ ਫਾਇਦਾ ਉਠਾਉਣ ਵਾਸਤੇ ਇਹ ਇੱਕ ਇਨੇਬਲਿੰਗ ਪ੍ਰੋਵੀਜ਼ਨ ਜਿਹੜਾ ਹੈ ਇਹ ਪਾਇਆ ਗਿਆ ਔਰ ਜਿਹੜਾ ਅਗਲਾ ਵਿਧਾਨ ਸਭਾ ਦਾ ਇਜਲਾਸ ਹੋਏਗਾ, ਇਹਨੂੰ ਕਾਨੂੰਨ ਦੀ ਸ਼ਕਲ ਦਿੱਤੀ।